ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਨਿਊਜ਼ 64। ਵਾਰਡਾਂ ਦਾ ਦੌਰਾ ਕੀਤਾ ਜੋ ਕਿ ਜਿੱਤ ਦੇ ਚਿਹਰੇ ਬਣੇ ਸੀ। 2 ਨੰਬਰ ਵਾਰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਦਾ ਉਮੀਦਵਾਰ ਇੱਕ ਹੋਣਹਾਰ ਚਿਹਰਾ ਜੋ ਕਿ ਸੋਸ਼ਲ ਵਰਕਰ ਵੀ ਰਿਹਾ ਹੈ। ਅੱਜ ਉਹਨਾਂ ਦੇ ਰਿਹਾਇਸ਼ ਤੇ ਪਹੁੰਚੇ ਹਾਂ। ਗੁਰਵਿੰਦਰ ਸਿੰਘ ਜੀ ਬੱਬੂ, ਜੋ ਕਿ 2 ਨੰਬਰ ਵਾਰਡ ਦੇ ਵਿੱਚੋਂ ਵਿਜੇਤਾ ਰਹੇ ਨੇ, ਉਹਨਾਂ ਦੇ ਘਰ ਪਹੁੰਚੇ ਹਾਂ। ਗੱਲਬਾਤ ਕਰਦੇ ਹਾਂ ਗੁਰਵਿੰਦਰ ਸਿੰਘ ਜੀ ਬੱਬੂ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਸਭ ਤੋਂ ਜ਼ਿਆਦਾ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਤੁਸੀਂ ਅੱਜ ਨਗਰ ਕੌਂਸਲ ਪੰਚਾਇਤ ਦੀਆਂ ਜੋ ਚੋਣਾਂ ਸੀ, ਉਹਨਾਂ 'ਚ ਤੁਸੀਂ ਕੈਂਡੀਡੇਟ ਉਮੀਦਵਾਰ ਜੋ ਕਿ ਇੱਕ ਜਿੱਤ ਦਾ ਸਿਹਰਾ ਲੈ ਕੇ ਆਏ ਹੋ, ਤਾਂ ਲੋਕਾਂ ਦਾ ਪਿਆਰ ਕਿਵੇਂ ਦੇਖਦੇ ਹੋ ਜੀ?
ਬਹੁਤ ਬਹੁਤ ਧੰਨਵਾਦ ਜੀ ਸਭ ਤੋਂ ਪਹਿਲਾਂ ਤੁਹਾਡਾ ਇੱਥੇ ਪਹੁੰਚਣ ਤੇ। ਤੇ ਸਭ ਤੋਂ ਪਹਿਲਾਂ ਮੈਂ ਸਾਰੀ ਆਪਣੀ ਸਮੁੱਚੀ ਵਾਰਡ ਦਾ, ਸਮੁੱਚੇ ਨਗਰ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਵੋਟਾਂ ਪਾ ਕੇ ਜਿੱਤ ਦਾ ਸਿਹਰਾ ਮੇਰੇ ਸਿਰ ਤੇ ਬੰਨ੍ਹਿਆ।
ਬੱਬੂ ਜੀ, ਇੱਕ ਗੱਲ ਹੋਰ ਹੈ ਕਿ ਕਈ ਵਾਰ ਚਿਹਰੇ ਬਦਲ ਜਾਂਦੇ ਨੇ ਕਿ ਬੰਦਾ ਜਿੱਤਣ ਤੋਂ ਬਾਅਦ ਲੋਕਾਂ ਨੂੰ ਭੁੱਲ ਜਾਂਦਾ ਹੈ। ਇਸ ਗੱਲ ਦੀ ਗਰੰਟੀ ਲੈਂਦੇ ਹੋ ਕਿ ਲੋਕਾਂ ਦੇ ਕੰਮ ਕਰੋਗੇ?
ਬਿਲਕੁਲ ਜੀ, ਹੁਣ ਲੋਕਾਂ ਨੇ ਸੇਵਾ ਦਾ ਮੌਕਾ ਦਿੱਤਾ ਹੈ ਤਾਂ ਲੋਕਾਂ ਦੀ ਸੇਵਾ ਜ਼ਰੂਰ ਕਰਾਂਗੇ, ਤਨਦੇਹੀ ਨਾਲ ਕਰਾਂਗੇ।
ਸੋ ਬੱਬੂ ਜੀ ਨੇ ਬਹੁਤ ਵਿਸ਼ਵਾਸ ਦੇ ਨਾਲ ਇਹ ਦਾਅਵਾ ਕੀਤਾ ਹੈ ਕਿ ਜਿਨ੍ਹਾਂ ਲੋਕਾਂ ਨੇ ਮੈਨੂੰ ਚੁਣਿਆ ਹੈ, ਉਹਨਾਂ ਦਾ ਕੰਮ ਅਸੀਂ ਹਰ ਇੱਕ 24 ਘੰਟੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਰਹਾਂਗੇ। ਤਾਂ ਬਹੁਤ ਹੀ ਸਤਿਕਾਰਯੋਗ ਜੋ ਕਿ ਸਾਡੇ ਨਾਲ ਬੱਬੂ ਜੀ ਦੇ ਪਿਤਾ ਜੀ ਸਾਡੇ ਨਾਲ ਜੁੜੇ ਨੇ, ਜਸਵੰਤ ਸਿੰਘ ਜੀ ਸੰਧੂ ਸਾਹਿਬ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤਾਂ ਇਹ ਸੀ ਬੱਬੂ ਜੀ ਦੇ ਪਿਤਾ। ਲੋਕਾਂ ਦਾ ਕਿੰਨਾ ਕੁ ਪਿਆਰ ਤੁਹਾਨੂੰ ਇਸ ਵਾਰਡ ਦੇ ਵਿੱਚ ਮਿਲਿਆ ਜੀ?
ਸਾਡਾ ਬਹੁਤ ਪਿਆਰ ਹੈ ਜੀ, ਸਾਰੇ ਇਹ ਮੁਹੱਲੇ 'ਚ ਜੀ, ਸਾਰੇ ਆ ਵਾਰਡ 'ਚ ਜੀ। ਤੇ
ਜਿਹੜੀਆਂ ਗੱਲਾਂ ਸੁਣਨ ਚ ਆਉਂਦੀਆਂ ਨੇ ਕਿ ਤੁਹਾਡੇ ਬੇਟੇ ਨੂੰ ਇੰਨਾ ਪਿਆਰ ਮੁਹੱਲੇ ਦੇ ਵਿੱਚ ਮਿਲਿਆ, ਤਾਂ ਲੋਕਾਂ ਦਾ ਕਿੰਨਾ ਕੁ ਸ਼ੁਕਰਾਨਾ ਕਰੋਗੇ?
ਬਹੁਤ ਜ਼ਿਆਦਾ ਕਰਾਂਗੇ ਜੀ। ਤੇ ਆਪਣੀ ਜਿਹੜੇ ਖਲੋਤੇ ਹਨ ਸਾਡੇ, ਉਹ ਵੀ ਠੀਕ ਹਨ ਜੀ। ਸਾਡਾ ਅਸੀਂ ਜੱਫੀਆਂ ਪਾ ਪਾ ਮਿਲਦੇ ਹਾਂ ਸਗੋਂ।
ਸੋ ਬਹੁਤ ਵਧੀਆ ਗੱਲ ਹੈ ਕਿ ਜੋ ਵੀ ਇਹਨਾਂ ਦੇ ਕੰਪੀਟੀਟਰ ਸੀ, ਅਰੁਣ ਜਿੰਦਲ ਜੀ ਤੇ ਤਰਸੇਮ ਰਾਓ ਜੀ, ਉਹਨਾਂ ਦੇ ਨਾਲ ਤੁਹਾਡਾ ਪਰਿਵਾਰ ਦਾ ਕਿੰਨਾ ਕੁ ਪਿਆਰ ਹੈ ਜੀ?
ਬਹੁਤ ਪਿਆਰ ਹੈ ਜੀ, ਬਹੁਤ ਜ਼ਿਆਦਾ ਪਿਆਰ ਹੈ ਜੀ।
ਸੀ ਇਹ ਜਸਵੰਤ ਸਿੰਘ ਜੀ ਸੰਧੂ ਸਾਹਿਬ, ਜੋ ਕਿ ਸਾਡੇ ਗੁਰਵਿੰਦਰ ਸਿੰਘ ਜੀ ਬੱਬੂ ਦੇ ਫਾਦਰ ਸਾਹਿਬ ਨੇ। ਉਹਨਾਂ ਨੇ ਬਹੁਤ ਵੱਡੀ ਗੱਲ ਕਹੀ ਹੈ ਕਿ ਸਾਡਾ ਅਰੁਣ ਜਿੰਦਲ ਦੇ ਨਾਲ ਤੇ ਤਰਸੇਮ ਰਾਓ ਨਾਲ ਵੀ ਪਰਿਵਾਰਕ ਰਿਸ਼ਤਾ ਵੀ ਹੈ ਤੇ ਉਹਨਾਂ ਨਾਲ ਦਿਲੋਂ ਪਿਆਰ ਵੀ ਹੈ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਜੁੜੇ ਨੇ ਉਹਨਾਂ ਦੇ ਭਾਈ ਸਾਹਿਬ ਮੇਜਰ ਜੀ, ਜੋ ਕਿ ਬੱਚਾ ਬੱਚਾ ਮੇਜਰ ਜੀ ਨੂੰ ਜਾਣਦਾ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਈ।
ਮੇਜਰ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਕਿ ਤੁਹਾਡਾ ਵੀਰ ਅੱਜ ਕੈਂਡੀਡੇਟ ਬਣ ਕੇ ਅੱਜ ਨਗਰ ਕੌਂਸਲ ਦੇ ਵਿੱਚ ਚੁਣਿਆ ਗਿਆ ਹੈ, ਤਾਂ ਇਸ ਗੱਲ ਨੂੰ ਕਿਵੇਂ ਦੇਖਦੇ ਹੋ ਜੀ?
ਇਸ ਗੱਲ ਨੂੰ ਦੇਖਦੇ ਹਾਂ ਜੀ, ਜਿੰਨੀ ਵੀ ਬਰਾਦਰੀ ਸਮਾਜ ਸਾਡੀ ਵਾਰਡ ਦੇ 2 ਨੰਬਰ ਵਾਰਡ ਦੇ ਵਿੱਚ ਹੈਗੀ, ਸਾਡੀ ਬਰਾਦਰੀ ਲਾ ਲਓ, ਸਮਾਜ ਲਾ ਲਓ, ਜਿੰਨੇ ਵੀ ਘਰ ਨੇ ਸਾਡੇ, ਸਾਰੀਆਂ ਬਰਾਦਰੀਆਂ ਨੇ ਸਾਨੂੰ ਬਹੁਤ ਵਧੀਆ ਸਾਥ ਦਿੱਤਾ ਜੀ। ਸਾਡੇ ਬੱਬੂ ਸਾਹਿਬ ਮੇਰੇ ਛੋਟੇ ਭਰਾ ਨੂੰ MC ਚੁਣਿਆ ਗਿਆ ਜੀ। ਬੱਬੂ ਸਾਹਿਬ ਦਾ ਵੀ ਇਹੀ ਦਾਅਵਾ ਵੀ ਜੋ ਵੀ ਇਹੀ ਵਿਕਾਸ ਦਾ ਕੰਮ, ਮੁਹੱਲੇ ਦਾ ਕੰਮ ਕਰਾਂਗੇ, ਸਾਰਿਆਂ ਦਾ ਇੱਕ ਜੁੱਕ ਹੋ ਕੇ ਕਰਾਂਗੇ। ਜਿੰਨੇ ਵੀ ਤਿੰਨ MC ਖਲੋਤੇ ਨੇ ਸਾਡੀ ਵਾਰਡ ਦੇ ਵਿੱਚ, ਅਰੁਣ ਜਿੰਦਲ ਜੀ ਖਲੋਤਾ ਸੀ, ਤਰਸੇਮ ਰਾਓ ਜੀ ਖਲੋਤਾ ਸੀ, ਉਹਨਾਂ ਦੇ ਨਾਲ ਸਾਡਾ ਜਿਵੇਂ ਪਹਿਲਾਂ ਪਿਆਰ ਸੀ, ਸਾਡਾ ਉਵੇਂ ਹੀ ਪਿਆਰ ਰਹੇਗਾ ਉਹਨਾਂ ਦੇ ਨਾਲ। ਸਾਨੂੰ ਬਿਲਕੁਲ ਕੋਈ ਸ਼ਿਕਵਾ ਨਹੀਂ ਹੈਗਾ ਵੀ ਉਹਨਾਂ ਦੇ ਨਾਲ ਵੀ ਉਹਨਾਂ ਦੀ ਹਾਰ ਹੋਈ ਜਾਂ ਕਿਵੇਂ ਵੀ ਹੋਇਆ। ਉਹ ਸਾਡੇ ਭਰਾ ਨੇ, ਅਸੀਂ ਨਹੀਂ ਜਿੱਤੇ, ਸਾਡੇ ਉਹ ਦੂਜੇ ਭਰਾ ਜਿੱਤੇ ਨੇ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਮੁਹੱਲੇ ਦਾ ਧੰਨਵਾਦ ਕਰਦੇ ਹਾਂ, ਸਾਰੀ ਬਰਾਦਰੀਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਰਿਆਂ ਨੇ ਸਾਨੂੰ ਇੱਕ ਇੱਕ ਵੋਟ ਪਾ ਕੇ ਸਾਡੇ ਬੱਬੂ ਛੋਟੇ ਭਰਾ ਦੇ ਸਿਹਰੇ ਦੇ ਉੱਤੇ, ਮੱਥੇ ਦੇ ਉੱਤੇ ਸਿਹਰਾ ਬੰਨ੍ਹਿਆ ਜਿਹੜਾ MC ਦਾ। ਧੰਨਵਾਦ ਜੀ, ਬਹੁਤ ਬਹੁਤ ਜੀ।
ਇਹ ਸੀ ਮੇਜਰ ਜੀ, ਜੋ ਕਿ ਔਨ ਕੈਮਰਾ ਬਹੁਤ ਵੱਡੀ ਗੱਲ ਕਹਿ ਰਹੇ ਨੇ ਕਿ ਜਿੱਤੇ ਅਸੀਂ ਨਹੀਂ, ਜੋ ਸਾਡੇ ਕੰਪੀਟੀਟਰ ਸੀ ਤਰਸੇਮ ਰਾਓ ਤੇ ਅਰੁਣ ਜਿੰਦਲ ਜੀ, ਵੀ ਉਹਨਾਂ ਨਾਲ ਵੀ ਸਾਡਾ ਦਿਲੋਂ ਪਿਆਰ ਹੈ। ਇੱਕ ਇੱਕ ਵੋਟਰ ਦਾ, ਇੱਕ ਇੱਕ ਸਪੋਰਟਰ ਦਾ, ਜੋ ਕਿ ਪੂਰੇ ਤਨ ਮਨ ਧਨ ਨਾਲ ਉਹਨਾਂ ਦਾ ਜੋ ਕਿ ਗੱਲਬਾਤ ਕਰ ਰਹੇ ਨੇ ਕਿ ਅਸੀਂ ਵਾਰਡ ਦੇ ਵਿੱਚ ਹਰ ਇੱਕ ਕੰਮ ਕਰਵਾਵਾਂਗੇ, ਇਸ ਗੱਲ ਦਾ ਦਾਅਵਾ ਵੀ ਕਰਦੇ ਨੇ ਤੇ ਗੁਰਵਿੰਦਰ ਨੂੰ ਵਧਾਈਆਂ ਵੀ ਦੇ ਰਹੇ ਨੇ। ਸਾਰੇ ਜਿੰਨੇ ਵੀ ਵੋਟਰ ਸਪੋਰਟਰ ਸਾਡੇ ਨਾਲ ਜੁੜੇ ਨੇ, ਧੰਨਵਾਦ ਕਰਦੇ ਹਾਂ। ਤੁਸੀਂ ਦੇਖ ਰਹੇ ਹੋ ਪੰਜਾਬ ਨਿਊਜ਼ 64। ਧੰਨਵਾਦ ਜੀ। ਸਾਡੇ ਨਾਲ ਜੁੜੇ ਨੇ ਗੁਰਵਿੰਦਰ ਸਿੰਘ ਜੀ, ਬੱਬੂ ਜੀ ਦੇ ਤਾਇਆ ਜੀ, ਮਹਿੰਦਰ ਸਿੰਘ ਜੀ ਸੰਧੂ। ਸਭ ਤੋਂ ਪਹਿਲਾਂ ਵਧਾਈਆਂ ਜੀ ਤੁਹਾਨੂੰ।
ਵਧਾਈਆਂ ਜੀ ਤੁਹਾਨੂੰ ਜੀ। ਮੈਂ ਮਹਿੰਦਰ ਸਿੰਘ ਸੰਧੂ, ਪਿੰਡ ਵਾਰਡ ਨੰਬਰ 2 ਵਿੱਚੋਂ ਬੋਲ ਰਿਹਾ। ਸਾਨੂੰ ਸਹਿਯੋਗ ਦਿੱਤਾ ਸਾਰੇ ਵਾਰਡ ਨੰਬਰ ਨੇ, ਸਾਰੇ ਪਿੰਡ ਨੇ, ਜਿਹੜੇ ਕਿ ਅਸੀਂ ਜਿੱਤੇ ਹਾਂ। ਸਾਡਾ ਲੋਕਾਂ ਨਾਲ ਚੰਗਾ ਮਿਲਵਰਤਨ ਰਿਹਾ ਹੈ ਵਾਰਡ ਦਾ।
ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਵੀ ਤੁਸੀਂ ਬੱਬੂ ਦਾ ਹੀ ਚਿਹਰਾ ਮੈਦਾਨ ਦੇ ਵਿੱਚ ਕਿਉਂ ਉਤਾਰਿਆ ਜੀ?
ਬੱਬੂ ਪੜ੍ਹਿਆ ਲਿਖਿਆ ਮੁੰਡਾ ਜੀ ਤੇ ਚੰਗਾ ਸੂਝਵਾਨ ਹੈ, ਕੰਮ ਕਰਾਂਦਾ ਭੱਜ ਕੇ ਅੱਗੇ, ਲੋਕਾਂ ਨਾਲ ਮਿਲਵਰਤਨ ਰੱਖਦਾ ਜੀ।
ਜਿਹੜੀਆਂ ਗੱਲਾਂ ਬੱਬੂ ਨੇ ਪਹਿਲਾਂ ਵਾਅਦੇ ਕੀਤੇ ਨੇ ਲੋਕਾਂ ਦੇ ਨਾਲ ਕਿ ਅਸੀਂ ਗਲੀ ਮੁਹੱਲੇ ਦਾ ਕੰਮ ਕਰਵਾਵਾਂਗੇ, ਇਸ ਗੱਲ ਦੀ ਗਰੰਟੀ ਲੈਂਦੇ ਹੋ ਜੀ ਕਿ ਕੰਮ ਹੋਊਗਾ?
ਹਾਂ, ਸਾਰਾ ਕੰਮ ਹੋਏਗਾ। ਕੰਮ ਕਰਾਉਣ 'ਚ ਬੜਾ ਮਾਹਰ ਹੈ, ਅੱਗੇ ਵੀ ਕਰਾਂਦਾ ਹੁੰਦਾ ਸੀ, ਹੁਣ ਵੀ ਕੰਮ ਕਰਾਂਦਾ ਹੈ, ਲੋਕਾਂ ਨਾਲ ਮਿਲ ਵਰਤ ਕੇ ਰਹੇਗਾ।
ਸੋ ਸਾਡੇ ਨਾਲ ਸੀ ਮਹਿੰਦਰ ਸਿੰਘ ਜੀ ਸੰਧੂ, ਜੋ ਕਿ ਬੱਬੂ ਜੀ ਦੇ ਤਾਇਆ ਜੀ ਨੇ। ਬਹੁਤ ਵਧੀਆ ਗੱਲ ਕੀਤੀ ਹੈ ਉਹਨਾਂ ਨੇ ਕਿ ਬੱਬੂ ਜੀ ਪਹਿਲਾਂ ਵੀ ਲੋਕਾਂ ਦੇ ਕੰਮ ਕਰਾਉਂਦੇ ਸੀ ਤੇ ਅੱਜ ਵੀ ਅਸੀਂ ਕਰਵਾਉਂਦੇ ਰਹਾਂਗੇ। ਤਾਂ ਤੁਸੀਂ ਦੇਖ ਰਹੇ ਹੋ ਦੀ।